ਸਾਰੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦੀ
ਸਾਰੀ ਹੀ ਸੰਗਤ ਨੂੰ ਬੇਨਤੀ ਕਰਕੇ ਇੱਕ ਅਸੀਂ ਠੱਗ ਤੇ ਚੋਰ ਫੜਿਆ, ਉਹ ਤੁਹਾਨੂੰ ਦੱਸਣਾ ਚਾਹੁੰਦੇ ਆ ਉਹ ਕੀ ਠੱਗੀਆਂ ਮਾਰਦਾ ਹੈ। ਇਹ ਪੂਲੇ ਨਿਹੰਗ ਦਾ ਅਣਸ ਬਣਸ ਪੰਜਾਬ ਦੇ ਵਿੱਚ ਹਜੇ ਨਹੀਂ ਗਈ। ਆਹ ਵੇਖੋ, ਆਹ ਬੰਦਾ ਅੱਜ ਅਸੀਂ ਫੜਿਆ। ਸਾਡਾ ਦਿਲ ਨਹੀਂ ਕਰਦਾ ਸੀ ਆਹ ਕਕਾਰ ਪਾ ਕੇ ਤੇ ਆਪਦੇ ਬੰਦੇ ਦੀ ਬਦਨਾਮੀ ਕਰੀਏ। ਰੌਲਾ ਇਹ ਚ ਕੀ ਹੈ? ਇਹ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਦਾ। ਕਿਵੇਂ ਖੇਡਦਾ? ਇਹ ਧੀਆਂ ਭੈਣਾਂ ਦੇ ਆਨੰਦ ਕਾਰਜ ਕਰਦਾ। ਇੰਨੇ ਪ੍ਰੂਫ ਫੜਿਆ, ਆਹ ਦੇਖੋ, ਇੰਨੇ ਪ੍ਰੂਫ ਫੜਿਆ। ਆਹ ਲੈਟਰ ਪੈਡ ਆ, ਮੋਹਰ ਆ ਸਾਡੇ ਚਗੇਰੀਆ ਸਾਹਿਬ ਦੀ ਇਹ ਬੰਦੇ ਕੋਲ, ਤੇ ਆਹ ਸਾਡੇ ਪਿੰਡ ਦੀ ਇੱਕ ਇੱਕ ਬੰਦਾ।
ਸਾਡੀ ਲੜਕੀ ਦੇ ਆਨੰਦ
ਆਹ ਸਾਰੇ ਬੰਦੇ ਕੋਟ ਸ਼ਮੀਰ ਨਗਰ ਦੇ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਗੁਰੂ ਦੇ ਬਾਣੇ ਦੇ ਵਿੱਚ ਠੱਗ ਬਾਬਾ ਦੋਸਤੋ, ਜੋ ਲੜਕੀਆਂ ਜਾਂ ਲੜਕੇ ਦੋਸਤੋ ਭੱਜ ਕੇ ਵਿਆਹ ਕਰਾਉਂਦੇ ਸੀ, ਉਹਨਾਂ ਦੇ ਇਹ ਠੱਗ ਬਾਬਾ ਦੋਸਤੋ ਆਨੰਦ ਕਾਰਜ ਕਰਾਉਂਦਾ ਸੀ ਗੁਰੂ ਘਰ ਦੇ ਵਿੱਚ। ਇਸ ਦਾ ਆਪਣਾ ਦੋਸਤੋ ਗੁਰੂ ਘਰ ਬਣਾਇਆ ਸੀ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕੀਤਾ ਸੀ। ਜਦੋਂ ਦੋਸਤੋ ਇਸ ਮਾਮਲੇ ਬਾਰੇ ਸਿੱਖ ਜਥੇਬੰਦੀਆਂ ਅਤੇ ਜਿਨ੍ਹਾਂ ਧੀਆਂ ਭੈਣਾਂ ਦੇ ਇਸ ਠੱਗ ਬਾਬੇ ਵੱਲੋਂ ਆਨੰਦ ਕਾਰਜ ਕੀਤੇ ਗਏ ਸੀ, ਉਹਨਾਂ ਦੇ ਘਰਦਿਆਂ ਨੂੰ ਇਸ ਬਾਰੇ ਪਤਾ ਲੱਗਿਆ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਾਰੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦੀ
ਸਾਰੀ ਹੀ ਸੰਗਤ ਨੂੰ ਬੇਨਤੀ ਕਰਕੇ ਇੱਕ ਅਸੀਂ ਠੱਗ ਤੇ ਚੋਰ ਫੜਿਆ, ਉਹ ਤੁਹਾਨੂੰ ਦੱਸਣਾ ਚਾਹੁੰਦੇ ਆ ਉਹ ਕੀ ਠੱਗੀਆਂ ਮਾਰਦਾ ਹੈ। ਇਹ ਪੂਲੇ ਨਿਹੰਗ ਦਾ ਅਣਸ ਬਣਸ ਪੰਜਾਬ ਦੇ ਵਿੱਚ ਹਜੇ ਨਹੀਂ ਗਈ। ਆਹ ਵੇਖੋ, ਆਹ ਬੰਦਾ ਅੱਜ ਅਸੀਂ ਫੜਿਆ। ਸਾਡਾ ਦਿਲ ਨਹੀਂ ਕਰਦਾ ਸੀ ਆਹ ਕਕਾਰ ਪਾ ਕੇ ਤੇ ਆਪਦੇ ਬੰਦੇ ਦੀ ਬਦਨਾਮੀ ਕਰੀਏ। ਰੌਲਾ ਇਹ ਚ ਕੀ ਹੈ? ਇਹ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਦਾ। ਕਿਵੇਂ ਖੇਡਦਾ? ਇਹ ਧੀਆਂ ਭੈਣਾਂ ਦੇ ਆਨੰਦ ਕਾਰਜ ਕਰਦਾ। ਇੰਨੇ ਪ੍ਰੂਫ ਫੜਿਆ, ਆਹ ਦੇਖੋ, ਇੰਨੇ ਪ੍ਰੂਫ ਫੜਿਆ। ਆਹ ਲੈਟਰ ਪੈਡ ਆ, ਮੋਹਰ ਆ ਸਾਡੇ ਚਗੇਰੀਆ ਸਾਹਿਬ ਦੀ ਇਹ ਬੰਦੇ ਕੋਲ, ਤੇ ਆਹ ਸਾਡੇ ਪਿੰਡ ਦੀ ਇੱਕ ਇੱਕ ਬੰਦਾ।
ਸਾਡੀ ਲੜਕੀ ਦੇ ਆਨੰਦ
ਆਹ ਸਾਰੇ ਬੰਦੇ ਕੋਟ ਸ਼ਮੀਰ ਨਗਰ ਦੇ ਆ, ਚਗੇਰੀਆ ਸਾਹਿਬ ਗੁਰਦੁਆਰੇ ਦੇ। ਆਹ ਬੰਦੇ ਦਾ ਸਬੂਤ ਹੈ ਜਿਹਦੀ ਲੜਕੀ ਤੇ ਆਨੰਦ ਕਰਿਆ ਇਹ ਬੰਦੇ ਨੇ। ਹੁਣ ਤੁਸੀਂ ਦੱਸੋ ਸੰਗਤ ਜੀ, ਕਮੈਂਟ ਕਰਕੇ ਜਰੂਰ ਦੱਸਣਾ ਇਸ ਵੀਡੀਓ 'ਚ ਵੀ ਇਹ ਬੰਦੇ ਦਾ ਕੀ ਹਾਲ ਹੋਣਾ ਚਾਹੀਦਾ। ਨੇੜੇ ਹੋ ਕੇ ਬਣਾ ਵੀਡੀਓ, ਮੂੰਹ ਦੀ ਬਣਾ ਆਹ ਮੋਹਰ ਦਿਖਾਉਂਦੇ ਇੱਕ ਮਿੰਟ ਵੀਡੀਓ ਆਹ ਦੇਖੋ।
ਮੋਹਰ ਮੈਨੂੰ ਫੜਾ ਦੇ ਉੱਥੇ। ਮੋਹਰ ਕਿਤੇ ਥੱਲੇ ਸੁੱਟੀ।
ਪਿੰਡ ਬੋਲ।
ਹੁਣ ਦੱਸੋ ਸਾਡਾ ਕੋਈ ਪਿੰਡ ਕੀ ਹੈ?
ਦੱਸ ਬਈ ਬਾਬਾ ਹੁਣ ਆਹ ਮੋਹਰ ਤੇ ਆ ਗਈ ਹੈ।
ਦੱਸ ਦਿਓ।
ਪਿੰਡ ਬੋਲੋ ਜੀ ਤੁਹਾਡਾ।
ਇੱਧਰ ਆ।
ਬਲਿਆਲਾ ਜੀ।
ਉਧਰ ਇਧਰ
ਬਲਿਆਲਾ ਸ਼ਹਿਰ, ਤਹਿਸੀਲ।
ਰਤੀਏ ਦੇ ਨਾਲ।
ਸਾਰਾ ਕੋ ਬੋਲ।
ਪਿਓ ਦਾ ਨਾਂ?
ਉੱਚੀ ਉੱਚੀ ਬੋਲ ਬਾਬਾ।
ਪਿਓ ਦਾ ਨਾਮ ਬੋਲੋ।
ਬਾਬਾ ਉੱਚੀ ਬੋਲ ਬਾਬਾ।
ਦਰਸ਼ਨ ਸਿੰਘ।
ਦਰਸ਼ਨ ਸਿੰਘ। ਪਿੰਡ ਬਲਿਆਲਾ।
ਤੁਹਾਡੇ ਤੋਂ ਗਲਤੀ ਹੋਈ ਹੈ, ਮੰਨਦੇ ਆ ਚੀਜ਼?
ਇੱਕ ਮਿੰਟ ਖੜੀ ਬਾਬਾ, ਉੱਚੀ ਬੋਲ ਤੂੰ, ਉੱਚੀ ਬੋਲ, ਉੱਚੀ ਬੋਲ ਬਾਬਾ। ਜਿਵੇਂ ਤੁਸੀਂ ਤੁਸੀਂ ਬੋਲਦੇ ਨਾ ਪੈਸੇ ਲੈ ਕੇ ਤੀਹ ਹਜ਼ਾਰ ਰੁਪਏ ਲੈ ਕੇ ਬੋਲਦੇ ਹੋ ਰਿੰਗ ਦੇ, ਉਵੇਂ ਰਿੰਗ, ਉਵੇਂ ਰਿੰਗ, ਉਵੇਂ ਰਿੰਗ।
ਉਵੇਂ ਬੋਲ।
ਕੱਲੇ ਕੱਲੇ ਬੰਦਾ ਬੋਲੋ, ਕੱਲਾ ਕੱਲਾ।
ਹੁਣ ਉਵੇਂ ਰਿੰਗ।
ਆਹ ਪ੍ਰੂਫ ਹੈ ਜੀ, ਇਹ ਧੀਆਂ ਭੈਣਾਂ ਦੇ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਣ ਦਾ। ਅਸੀਂ ਧੀਆਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਮਹਾਰਾਜ ਨੇ ਸਾਨੂੰ ਸਾਜਿਆ ਖਾਲਸਾ।
ਕਿੰਨੇ ਇਹਦੇ ਵਿਆਹ ਪੁੱਛੋ ਕਿੰਨੇ ਆ?
ਤੇ ਇਹਨੇ ਵੇਖੋ, ਇਹ ਬੰਦਾ ਕੀ ਕੰਮ ਕਰਦਾ ਹੈ?
ਕਿੰਨੇ ਵਿਆਹ ਬਾਬਾ?
ਮੇਰੀ ਮੇਰੀ ਦੂਸਰੀ ਮੈਰਿਜ ਹੈ ਜੀ। ਪਹਿਲਾਂ ਸਾਡੀ ਛੱਡ ਛਡਾਈ ਹੋ ਗਈ ਸੀ, ਦੂਜਾ ਮੈਂ
ਆ ਸਾਨੂੰ ਵੇਲੇ ਵੀਹ ਕਰਾ ਲਾ, ਪਰ ਤੂੰ ਜਿਹੜੇ ਕਕਾਰ ਹੈ ਲਾ, ਪੰਥ ਦੇ ਸਾਹਮਣੇ ਮਾਫੀ ਮੰਗ।
ਅਸੀਂ ਲਹਾਉਣਾ ਨਹੀਂ ਚਾਹੁੰਦੇ, ਤਖਤ ਤੇ ਜਾ ਕੇ ਮਾਫੀ ਮੰਗ।
ਇੱਥੇ ਨਹੀਂ, ਇੱਥੇ ਨਹੀਂ।
ਨਹੀਂ, ਅਸੀਂ ਨਹੀਂ ਲਾਉਣਾ ਚਾਹੁੰਦੇ ਸਾਹਿਬ, ਪਰ ਤੂੰ ਇਹ ਇਹ ਕੰਮ ਤੈਨੂੰ ਸੋਭਦੇ?
ਨਹੀਂ ਨਹੀਂ ਲਾਹੁਣ ਦਿੰਦੇ ਨੇ ਫਾਲਤੂ ਤੁਸੀਂ
ਤੂੰ ਦੱਸ ਤੇਰੇ ਨਾਲ ਹੁਣ ਹੋਣਾ ਕੀ ਚਾਹੀਦਾ? ਤੈਨੂੰ ਤੇਲ ਪਾ ਕੇ ਪੂਲੇ ਨਿਹੰਗ ਵਾਂਗੂ ਸਾੜਿਆ ਜਾਣਾ ਚਾਹੀਦਾ, ਮੈਂ ਕਹਿਣਾ ਚਾਹੁੰਦਾ।
ਸਾਨੂੰ ਚਾਰ ਘੰਟੇ ਹੋ ਗਏ, ਇਹ ਬੰਦੇ ਨੇ ਇਹ ਕਿਹਾ ਹੈਗਾ ਫਲਾਨਾ ਜਰਨੈਲ ਸਿੰਘ ਰਤੀਏ ਦਾ ਬੰਦਾ ਹੈ।
ਮੁੜ ਤੋਂ ਪਤਾ ਲੱਗ ਗਿਆ
ਹਾਂ, ਇੱਕ ਸੱਚ ਹੋਰ ਹੈ, ਇਹ ਕਿਸੇ ਬੰਦੇ ਤੇ ਹੋਰ ਇਲਜ਼ਾਮ ਲਾਉਂਦਾ ਝੂਠੇ ਜਰਨੈਲ ਸਿੰਘ ਤੇ।
ਅਸੀਂ ਅੰਦਰੋਂ
ਰੱਦ ਕੇ ਦੇ
ਰਤੀਏ ਦਾ ਜਰਨੈਲ ਸਿੰਘ, ਮੈਂ ਜਾਣਦਾ ਬਾਬਾ ਉਹਨੂੰ।
ਹੁਣ ਤੁਸੀਂ ਇਹ ਦੱਸੋ,
ਨਹੀਂ, ਰਤੀਏ ਦਾ ਨਹੀਂ ਮੈਂ ਕਿਹਾ, ਮੈਂ ਮੁਕਤਸਰ ਦਾ ਕਿਹਾ ਜੀ ਤੁਹਾਡੇ ਸਾਹਮਣੇ।
ਲੈ ਫਿਰ ਨਿਕਲੇ ਕਿੱਥੋਂ? ਮੁੱਕ ਲੱਗੀ
ਕਿਹਾ ਨਹੀਂ ਨਾ,
ਇੱਧਰ ਫਿਰ ਹੁਣ ਫਰੀਦਕੋਟ ਕਰ ਲੈਣਾ ਤੂੰ।
ਨੇੜੇ ਹੋ ਕੇ ਵੀਡੀਓ ਬਣਾ, ਆਵਾਜ਼ ਆਉਣੀ ਚਾਹੀਦੀ ਹੈ।
ਮੁੱਕਰਿਆ ਨਹੀਂ ਮੈਂ, ਉਦੋਂ ਦਾ ਕਹੀ ਨਹੀਂ ਜਾਂਦਾ, ਉਦੋਂ ਵੀ ਮੈਂ
ਇਹਦੇ ਕਿਹੜਾ ਮਾਈਕ ਲੱਗਿਆ?
ਨਹੀਂ
ਆ ਜਾ
ਤੁਹਾਡੇ ਸਾਹਮਣੇ ਵੀ
ਉਹਦੇ ਕੋਲ ਕੀ ਆ, ਉਹਦੇ
ਆਇਆ ਹੁਣ ਨਿਕਲਿਆ ਕਿੱਥੋਂ ਆਈ ਤੂੰ ਸਾਨੂੰ
ਨਾ ਰਤੀਏ ਦਾ ਨਹੀਂ
ਆ ਕਿੱਥੋਂ ਆਏ
ਕੋਲ ਕੀ ਹੈ?
ਸਿੰਘ ਸਾਹਿਬ, ਮੈਂ ਰਤੀਏ ਦਾ ਨਹੀਂ ਕਿਹਾ ਜਰਨੈਲ ਸਿੰਘ, ਮੈਂ ਕਿਹਾ ਵੀ ਮੁਕਤਸਰ ਸਾਈਡ ਦਾ ਮੁੰਡਾ।
ਸਰੂਪ? ਅੱਛਾ ਜੀ, ਇੱਕ ਮਿੰਟ, ਆ ਸਾਰਾ ਘੁਮਾ ਕੇ ਦਿਖਾ ਸਭ ਤੁਸੀਂ ਬੜੇ ਪਾਸੇ ਇੱਧਰਲੇ ਪਾਸੇ ਦਿਖਾ, ਐ ਨੂੰ ਘੁਮਾ ਪੁੱਠ।
ਅੱਧ ਕਰ ਕੁਮਾਰ
ਆ ਗੁਰੂ ਘਰ ਬਣਾਈ ਬੈਠਾ, ਇਹ ਕਿਹੜਾ ਨਗਰ ਹੈ?
ਹੰਸ ਨਗਰ।
ਹੰਸ ਨਗਰ। ਉਹ ਦੇਖੋ, ਸ਼੍ਰੀ ਗੁਰਦੁਆਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੰਸ ਨਗਰ। ਦੋ ਇਹਦੇ ਕੋਲੇ ਸਰੂਪ ਹੈ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਅਕਾਲ ਤਖਤ ਨੂੰ ਵੀ ਇਹ ਦੋਨੇ ਸਰੂਪ ਇੱਥੋਂ ਚੱਕ ਕੇ ਜਮ੍ਹਾਂ ਕੀਤੇ ਜਾਣ, ਇਹੋ ਜਿਹੇ ਮਸੰਦਾਂ ਨੂੰ ਸਜ਼ਾ ਦਿੱਤੀ ਜਾਵੇ।
ਨਿਤਨੇਮ ਨਹੀਂ ਹੋ ਰਿਹਾ ਇੱਥੇ, ਚਿੱਪ ਚੱਲ ਰਹੀ ਹੈ, ਇੱਥੇ ਨਿਤਨੇਮ ਹੀ ਹੋ ਰਿਹਾ।
ਇਹਨੂੰ ਨਿਤਨੇਮ ਨਾਲ ਇਹ ਬੰਦੇ ਨੂੰ ਕੋਈ ਮਤਲਬ ਨਹੀਂ।
ਕੱਲ ਅਸੀਂ ਕੱਲ ਦਸ ਬੰਦੇ ਆਏ ਆ ਇੱਥੇ, ਦੇਖ ਕੇ ਗਏ ਆ, ਚਿੱਪ ਚਾਲੂ ਸੀਗੀ।
ਅੱਛਾ, ਇੱਕ ਤੁਸੀਂ ਹੋਰ ਦੇਖੋ, ਇਹ ਬੰਦੇ ਦੇ ਵਿੱਚ ਇਧਰੋਂ ਸਾਹਮਣੇ ਆ ਦਿਖਾਇਓ ਨੇੜੇ ਹੋ ਕੇ। ਆ ਤੁਸੀਂ ਦੱਸੋ ਵੀ ਇਹ ਦਾੜਾ ਰੰਗ ਸਕਦਾ? ਇਹ ਕਿੱਥੋਂ ਦਾ ਅਸੂਲ ਬਣਾਇਆ? ਇਹ ਕਿੱਥੋਂ ਅੰਮ੍ਰਿਤ ਛਕਿਆ ਨੇ?
ਵਿਆਹ ਕਰਾਉਣ ਦਾ ਮਾਰਾ ਕਰਾਉਂਦਾ ਹੈ ਵੀ ਅੱਜ ਦੁਬਾਰੇ ਫੇਰ।
ਇੱਕ ਹੋਰ ਇਹ ਕਹਿੰਦਾ ਮੇਰਾ WhatsApp ਤੇ ਗੱਲ ਕਰੋ, ਮੇਰਾ ਫੋਨ ਤੇ ਸਿੱਧੀ ਕਾਲ ਲਾ ਲਓ।
ਹਾਂ, ਅੱਛਾ, ਇਹ ਕਹਿੰਦਾ ਫੋਨ ਤੇ ਕਾਲ ਨਾਲ WhatsApp ਤੇ ਗੱਲ ਕਰੋ, ਮੈਂ ਬਾਹਰ ਗਿਆ, ਮੈਂ ਫਲਾਣੇ ਥਾਂ ਗਿਆ।
ਇਹ ਕਹਿੰਦਾ ਤੁਹਾਡੀ ਨਾਲ ਮੈਨੂੰ ਡਾਂਗ ਬਣਾ ਦੂੰਗਾ,
ਇੱਕ ਪਰਚੇ ਤੇ ਪਹਿਲਾਂ ਵੀ ਹੋਇਆ, ਇੱਕ ਮਿੰਟ,
ਨੰਬਰ ਆਇਆ ਮੇਰੇ ਕੋਲ
ਇੱਕ ਪਰਚੇ ਤੇ ਪਹਿਲਾਂ ਵੀ ਹੋਇਆ, ਇਹਨੇ Nihang singh ਅੰਦਰ ਕਰਵਾਇਆ ਸਾਡਾ।
ਅਸੀਂ ਸਵੇਰ ਦੇ ਆਏ ਆ, ਸਾਨੂੰ ਇਹਨਾਂ ਨੇ ਦੁਖੀ ਕਰਿਆ।
ਆਂਦੋ ਰਾਤ ਸਾਨੂੰ ਪਤਾ ਨਹੀਂ ਮੈਂ ਗਏ, ਸਾਨੂੰ
ਇਹ ਬੋਲਦੇ ਵੀ ਮੇਰੇ ਕੋਲੇ
ਕੋਈ ਕੋਈ
ਪਤਾ ਨਹੀਂ ਅਸੀਂ ਗਏ ਉਸ ਤਾਂ
ਇਹ ਸਮਾਨ ਨਹੀਂ ਹੈਗਾ, ਅਸੀਂ ਅੰਦਰੋਂ ਚੱਕਿਆ।
ਅੱਛਾ, ਉਲਟਾ ਸਾਡੀ ਭੈਣ ਆ ਲੇਡੀਜ਼, ਉਹਨੇ ਦੀ ਸਪੋਰਟ ਕੀਤੀ, ਪੁਲਿਸ ਮੁਲਾਜ਼ਮਾਂ ਨੂੰ ਬੁਲਾਇਆ। ਉਹ ਵਿਚਾਰੇ ਸਾਡੇ ਅੱਖੇ ਤੋਂ ਕਹਿੰਦੇ ਕੋਈ ਨਹੀਂ, ਤੁਹਾਡਾ ਪੰਥਕ ਮਸਲਾ ਤੁਸੀਂ ਨਿਬੇੜ ਲਓ।
ਕਹਿੰਦੇ ਵੀ ਆ ਗਏ।
ਪ੍ਰਸ਼ਾਸਨ ਨੇ ਵੀ ਸਾਡੀ ਬਹੁਤ ਮਦਦ ਕੀਤੀ। ਤੇ ਹੁਣ ਤੁਸੀਂ ਦੱਸੋ ਵੀ ਇਹੋ ਜਿਹੇ ਬੰਦਿਆਂ ਦਾ ਕੀ ਹੋਣਾ ਚਾਹੀਦਾ? ਹੁਣ ਦੱਸੋ ਜੀ, ਕਿਸੇ ਥਾਂ ਤੇ ਬੋਲਣਾ ਕੁਝ ਹੋਰ ਬੋਲ ਸਕਦੇ ਹੋ?
ਇਹਨੂੰ ਬੋਲਣੇ ਦਾ ਪਰਚਾ ਕਟਾਓ ਜੀ।
ਹਾਂ, ਇਹ ਤੇ ਪਰਚਾ ਚਾਰ ਸੌ ਵੀਹ ਦਾ ਹੋਣਾ ਚਾਹੀਦਾ। ਆਹ ਆਧਾਰ ਕਾਰਡ ਪਏ ਆ,
ਸਾਨੂੰ ਸਾਨੂੰ
ਫੋਟੋ ਦਿੰਨੇ ਆ ਅਸੀਂ ਤੁਹਾਡੇ ਪਤਾ
ਆਹ ਮੋਹਰਾਂ ਪਈਆਂ,
ਸਾਨੂੰ
ਲਿਖਤੀ
ਆਹ ਲੈਟਰ ਪੈਡ।
ਇਨਸਾਫ
ਰੂਪ ਚ ਲੈ ਕੇ ਐ ਨਹੀਂ ਕੱਚਾ ਹੀ ਛੱਡਦੇ ਸੇਵਾ।
ਅੱਛਾ, ਇੱਕ ਇੱਕ ਮਿੰਟ ਛੱਡੋ, ਆਹ ਫੜਿਓ, ਆਹ ਚੀਜ਼ਾਂ ਫੜਿਓ।
ਇਨਸਾਫ ਮਿਲਣਾ ਚਾਹੀਦਾ ਹੈ।
ਆ ਮੋੜ ਦੇ ਮੋੜ ਨਾ
ਇੱਕ ਮਿੰਟ, ਇੱਕ ਹੁਣ ਰੱਖੋ।
ਹਰਿਆਣਾ ਪੰਜਾਬ 'ਚ ਰਹਿਣਾ ਨਹੀਂ ਚਾਹੀਦਾ ਇਹ।
ਤੂੰ ਮੇਰੇ ਤੇਰੀ ਮੋੜ ਦੇ ਹੁਣ
ਕਾਕਾ ਜਗਸੀਰ ਸਿੰਘ ਸੋਮਾ ਸਿੰਘ, ਸਰਕਾਰੀ ਸਕੂਲ ਨਰੂਆਣਾ ਬਠਿੰਡਾ, ਰੁਪਿੰਦਰਜੀਤ ਕੌਰ।
ਆ ਮੁੰਡੇ ਹੋਏ
ਇੱਕ ਤਾਂ ਇਹਨੇ ਇਹ ਕਰਤੇ ਮੁਨਸ਼ੀ ਸਿੰਘ, ਆਨੰਦ ਕਾਰਜ ਪਤਾ ਨਹੀਂ ਕਿਵੇਂ ਆ, ਠੀਕ ਹੈ।
ਆ ਦੇਖੋ ਸਾਰੇ ਦੇਖੋ
ਉਦੋਂ ਇੱਕ ਮਿੰਟ, ਉਦੋਂ ਬਾਅਦ ਦੇ ਵਿੱਚ ਆਹ ਕੀਤੇ ਹੋਏ ਆ ਮੌਜਗੜ੍ਹ ਹਬੋਰ ਫਾਜ਼ਿਲਕਾ, ਕਿੱਥੇ ਬਠਿੰਡਾ ਕਿੱਥੇ ਹਬੋਰ ਫਾਜ਼ਿਲਕਾ। ਆਨੰਦ ਕਾਰਜ ਇੱਥੇ ਹੁੰਦੇ ਆ ਦੋ ਦੋ ਸੌ ਕਿਲੋਮੀਟਰ ਤੋਂ ਆ ਕੇ,
ਬਾਈ ਠੀਕ ਆ ਹੁਣ ਗੱਲ ਤਾਂ
ਲੱਖ ਲੱਖ ਰੁਪਇਆ ਲੈ ਕੇ, ਲੱਖ ਲੱਖ ਰੁਪਇਆ ਲੈ ਕੇ ਹੁੰਦੇ
ਹਾਂ, ਪੈਸੇ ਲੈ ਕੇ।
ਸਾਡੀ ਲੈਟਰ
ਨੇ।
ਹਾਂ, ਉਸ ਤੋਂ ਬਾਅਦ ਦੇਖੋ ਜੀ, ਆਹ ਗਗਨਦੀਪ ਸਿੰਘ, ਸੰਤੋਖ ਸਿੰਘ, ਇਹ ਕਿੱਥੋਂ ਦੇ ਆ?
ਪੈਡ ਤੇ ਸਾਨੂੰ ਉਦੋਂ ਤੱਕ ਬਹਿਣ ਬਹਿਣ ਦੀ ਇਹ ਇੰਨੀ ਇੰਨੀ ਆ
ਗੰਗਾ ਨਗਰ ਦੇ।
ਦੇਖੋ,
ਆਹ ਗੰਗਾ ਨਗਰ ਦੇ। ਉਹ ਤੋਂ ਪਿੱਛੇ ਗੁਰੂ ਘਰ ਨਹੀਂ ਮਿਲਦਾ? ਦੱਸੋ ਜੀ ਤੁਸੀਂ,
ਇਹ ਠੱਗ ਲੱਖ ਰੁਪਇਆ ਲੈਂਦਾ ਹੈ।
ਤੁਸੀਂ ਨਾ ਪਤਾ ਕਿ ਤੁਸੀਂ ਬਸ
ਇਹਦੇ ਕੰਨੀ ਘੁਮਾਓ, ਦੱਸੋ ਕਿੱਥੇ ਹੁੰਦੇ ਆਨੰਦ ਕਾਰਜ? ਇੱਕ ਮਿੰਟ ਚੁੱਪ ਕਰੋ।
ਅਜੇ ਅਜੇ ਕੁਮਾਰ ਸਰਵਣ ਸਿੰਘ, ਇਹ ਕਿਵੇਂ ਆਨੰਦ ਕਾਰਜ ਕਰਾ ਸਕਦਾ? ਇਹਦੇ ਪਿੱਛੇ ਕੁਮਾਰ ਲੱਗਦਾ ਬਾਈ, ਉਹ ਮਤੇ ਮੰਦਰ 'ਚ ਜਾਊ।
ਇਹ ਟਿਕਾਣਾ ਦਿੰਦਾ, ਇਹ ਟਿਕਾਣਾ ਦਿੰਦਾ।
ਸਾਰਾ ਕੁਝ ਕਰਦਾ।
ਅੱਛਾ, ਗੋਰੀ ਵਾਲਾ। ਉਸ ਤੋਂ ਬਾਅਦ ਇਹ ਲੜਕੀਆਂ ਭਜਵਾਉਂਦਾ, ਫਿਰ ਇਹ ਕਮਰੇ ਦਿੰਦਾ, ਰੂਮ ਦਿੰਦਾ, ਰਹਿਣ ਚ ਕਰੰਟ ਦਿੰਦਾ।
ਬਾਰਾਂ ਤਰੀਕ ਨੂੰ ਲੜਕੀ ਭੱਜਦੀ ਹੈ ਤੇ ਤੇਰਾਂ ਤਰੀਕ ਨੂੰ ਪੰਜ ਵਜੇ ਆਨੰਦ ਕਰਦਾ ਹੈ। ਦੇਖੋ ਸਿੱਧੇ ਆ ਕੇ।
ਰੱਖਦਾ ਦੂਜੇ ਸਿੰਘਾਂ ਦਾ ਨਾਂ ਹੈ। ਆ ਕਿੱਥੇ ਸਖਤਾ ਖੇੜਾ ਪਿਆ ਹੈ। ਪਤਾ ਨਹੀਂ ਕਿਹਦੇ ਕਿਹਦੇ ਨਾਂ ਲਿਖੀ ਬੈਠਾ ਲੈਟਰ ਪੈਡਾਂ ਤੇ, ਕੋਰਟ ਚ ਲਾ ਕੇ ਲੋਕਾਂ ਦੇ ਚੰਗੇ ਭਲਿਆਂ ਦੇ ਤਲਾਕ ਕਰਾਉਂਦਾ, ਆਪਦੇ ਦੋ ਦੋ ਵਿਆਹ ਕਰਾਈ ਬੈਠਾ।
ਇੱਕ ਇਹ ਵੀ ਬੇਨਤੀ ਕਰਦੇ ਵੀ ਇਹ ਸਿੱਖ ਨਹੀਂਗਾ, ਸਿੱਖਾਂ ਨੂੰ ਬਦਨਾਮ ਨਾ ਇਹ ਵੀ ਬੇਨਤੀ।
ਸਿੱਖ ਨਹੀਂ
ਇਹ ਇਹ ਪੂਲੇ ਦਾ ਵਾਰਸ ਹੈ, ਮੱਸੇ ਰੰਗੜ ਦਾ ਵਾਰਸ ਹੈ, ਅਬਦਾਲੀ ਦਾ ਵਾਰਸ ਹੈ।
ਆ ਮੁੰਡਾ ਕਿੱਥੇ ਆ? ਉਹ ਵੀ ਇਹਦੇ ਕੋਲੇ ਦੇਵੇ ਸਾਨੂੰ। ਆ ਮੁੰਡਾ ਕੁੜੀ
ਆ ਮੁੰਡਾ ਕੁੜੀ ਦੇ ਤੇਰਾਂ ਤਰੀਕ
ਇਹ ਮੁੰਡਾ ਕੁੜੀ ਦੇ ਕੋਲ ਤੇਰਾਂ ਤਰੀਕ ਦੇ ਕੋਲੇ ਦੇਵੇ ਸਾਨੂੰ ਕਿੱਥੇ ਆ?
ਇੱਕ ਮਿੰਟ, ਆਹ ਦੇਖੋ ਜੀ, ਇੱਕ ਮਿੰਟ, ਆਹ ਬੰਦੇ ਦੇ, ਆਹ ਦੇਖੋ, ਆਹ ਮੁੰਡਾ ਕੁੜੀ ਨਾਬਾਲਗ, ਇਹ ਫੋਟੋ ਦਿਖਾਓ। ਆਹ ਨਾਬਾਲਗ ਮੁੰਡਾ ਕੁੜੀ।
ਅਭੀ ਲੈਟਰ ਦੂਜੀ ਵੀ ਇੱਕ ਹੋਰ ਵੀ ਆ।
ਆ ਆਹ ਕੁੜੀ ਦੇਖੋ, ਆਨੰਦ ਕਾਰਜ ਕਰਨ ਵਾਲੀ ਆ ਬੱਚੀ ਹੈ।
ਤੇਰਾਂ ਤਰੀਕ ਨੂੰ ਦਸਵੀਂ ਵਾਲੇ ਦਿਨ ਆਨੰਦ ਕੀਤੀ ਹੈ।
ਇਹ ਆਨੰਦ ਕਾਰਜ ਕਰਕੇ ਰੇਪ ਕਰਾਉਂਦਾ, ਇਹਦੇ ਉੱਤੇ ਦੱਸੋ।
ਇੱਕ ਲੈਟਰ ਹੋਰ ਸੀ ਆਪਣੇ।
ਹੁਣ ਇਹੋ ਜਿਹੇ ਬੰਦੇ ਨੂੰ ਦੱਸੋ ਸੰਗਤ ਜੀ, ਸਾਡਾ ਕੀ ਕਸੂਰ ਹੈ?
ਮੇਰੀ ਗੱਲ ਸੁਣ, ਤੂੰ ਮਾੜਾ ਮੋਟਾ ਕੁਝ ਬੋਲ ਯਾਰ, ਮਾਫੀ ਮੰਗ ਲੈ ਪੰਥ ਤੋਂ, ਹੋਰ ਤਾਂ ਤੂੰ ਨਹੀਂ ਕੁਝ ਕਰ ਸਕਦਾ। ਤੂੰ ਤਾਂ ਬੈਠਾਂਗਾ ਜਿਵੇਂ
ਨਹੀਂ ਮੰਗਦਾ ਇਹ। ਇਹ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਜੀ।
ਇਹ ਬਠਿੰਡੇ ਦੇ ਕੀ, ਇਹ ਪੰਜਾਬ 'ਚ ਤੇ ਹਰਿਆਣੇ 'ਚ ਰਹਿਣਾ ਨਹੀਂ ਚਾਹੀਦਾ।
ਇਹਨੇ ਜਿੱਥੋਂ ਤੱਕ ਪੰਜਾਬੀ ਬੋਲਦੇ।
ਪਿਛਲੇ ਸਾਲ ਦਾ ਵੀ ਪਰਚਾ, ਪਰ ਪ੍ਰਸ਼ਾਸਨ ਨੇ ਪਿਛਲੇ ਸਾਲ ਵੀ ਇਹਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ। ਇਹ ਪਿਛਲੇ ਸਾਲ ਵੀ ਬਾਹਰਲੇ ਮੁਲਕ ਭੱਜ ਗਿਆ ਸੀ।
ਜਿੱਥੋਂ ਤੱਕ ਪੰਜਾਬੀ ਬੋਲਦੇ ਇਲਾਕੇ ਆ, ਸਾਰੇ ਲੋਕ ਇਹਦੇ ਕੋਲੇ ਆ ਕੇ ਆਨੰਦ ਕਾਰਜ ਕਰਾਉਂਦੇ ਆ।
ਇੱਕ ਮਹੱਲੇ ਬਾਰੇ ਬੋਲ।
ਹਾਂ, ਅਸੀਂ ਇੱਕ ਇੱਕ ਸੰਗਤ ਜੀ ਬੇਨਤੀ, ਅਸੀਂ ਗੁਰੂ ਘਰ ਦੇ ਵਿੱਚ ਹੁਣ ਬੇਨਤੀ ਕਰਾਂਗੇ, ਉਹਦੀ ਵੀ ਵੀਡੀਓ ਪਾਵਾਂਗੇ ਵੀ ਇੱਥੇ ਸਰੂਪ ਚੱਕੇ ਜਾਣ ਤੇ ਕੋਈ ਵੀ ਬੰਦਾ ਇਸ ਗੁਰੂ ਘਰ ਨਾ ਆਵੇ।
ਕੋਈ ਬੰਦਾ ਮਹੱਲੇ ਨੂੰ ਚੰਗਾ ਕਹੇ।
ਇਹ ਮਸੰਦ ਬੈਠਾ, ਇਹ ਪੂਲੇ ਦਾ ਵਾਰਸ ਹੈ, ਮੱਛੇ ਰੰਗੜ ਦਾ ਵਾਰਸ ਹੈ, ਅਬਦਾਲੀ ਦਾ ਵਾਰਸ ਹੈ। ਸਾਨੂੰ ਇਹੋ ਜਿਹੇ ਸਿੱਖ ਨਹੀਂ ਚਾਹੀਦੇ।
ਨਹੀਂ ਸਿੱਖ ਹੀ ਨਹੀਂ ਹੈ।
ਇਹ ਇਹ ਕਿਹੜੇ ਪਾਸੋਂ ਸਿੱਖ ਹੈ? ਦਾੜਾ ਇਹ ਰੰਗ ਦਾ। ਅਸੀਂ ਤੜਕੇ ਦੇ ਬੈਠਿਆਂ ਦੇ ਕੋਲੇ ਸੰਗਤ ਜੀ, ਰਾਤ ਇਹਦਾ ਨੌਂ ਵਜੇ ਤੱਕ ਘਰ ਭਾਲਦੇ ਫਿਰੇ ਸਾਰੇ ਸ਼ਹਿਰ ਦੇ ਵਿੱਚੋਂ, ਤੇ ਇਹ ਬੰਦੇ ਨੇ ਸਾਨੂੰ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਪ੍ਰਸ਼ਾਸਨ ਦੇ ਆਉਣ ਤੇ ਇਹ ਬੰਦਾ ਉਲਟ ਬੋਲਿਆ।
ਤੁਸੀਂ ਵੀ ਪੁੱਛ ਲਿਆ।
ਤੁਸੀਂ ਦੱਸੋ ਹੁਣ ਕੀ ਚਾਹੁੰਦੇ ਆ?
ਪ੍ਰਸ਼ਾਸਨ ਨੇ ਵੀ ਪੁੱਛ ਲਿਆ।
ਪ੍ਰਸ਼ਾਸਨ ਨਾਲ ਗੱਲ ਕਰੋ।
ਹਾਂ, ਪ੍ਰਸ਼ਾਸਨ ਨੂੰ ਕੋਈ ਰਾਹ ਨਹੀਂ ਦਿੱਤਾ ਨੇ।
ਕੋਈ ਰਾਹ ਨਹੀਂ ਦਿੱਤਾ।
ਆ ਸਾਹਿਬ ਆ ਗਏ ਜੀ, ਉਰੇ ਆਓ ਜੀ, ਇੱਥੇ ਆਓ।
ਜਿਹੜੀ ਜਿਹੜੀ ਚੀਜ਼ ਇਹਦੇ ਤੋਂ ਬਰਾਮਦ ਹੋਈ ਹੈ, ਉਹ ਨਾਲ ਲੈ ਕੇ ਆ ਜਾਓ।
ਹਾਂਜੀ ਵਾਹਿਗੁਰੂ, ਹਾਂਜੀ।
ਇਹਨੂੰ ਮੈਂ ਲੈ ਚੱਲਦਾ ਥਾਣੇ।
ਹਾਂਜੀ।
ਜੋ ਕਾਰਵਾਈ ਕਰਾਣੀ ਇਹਨੇ ਤੇ ਕਰਾ ਦਿਓ।
ਬਸ ਠੀਕ ਹੈ, ਚਲੋ ਆਓ ਜੀ, ਚਲੋ ਠੀਕ ਹੈ ਜੀ।
ਚਲੋ ਥੋੜੀ
ਬੈਠਣ ਵਾਲੀ ਅਸੀਂ ਨਹੀਂ ਬੈਠਣ ਦੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਇਹ ਠੱਗ ਬਾਬਾ ਦੋਸਤੋ ਵਿਆਹ ਕਰਕੇ ਮੋਟੇ ਪੈਸੇ ਕਮਾਉਂਦਾ ਸੀ। ਦੋਸਤੋ, ਇਸ ਮਾਮਲੇ ਬਾਰੇ ਜੋ ਵੀ ਦੋਸਤੋ ਇਸ ਬਾਬੇ ਉੱਪਰ ਲੋਕਾਂ ਵੱਲੋਂ ਜਾਂ ਸਿੱਖ ਜਥੇਬੰਦੀਆਂ ਵੱਲੋਂ ਕਾਰਵਾਈ ਕੀਤੀ ਗਈ ਹੈ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।